ਲੋਕ ਸਭਾ ਚੋਣਾਂ ਵਿੱਚ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਫਤਿਹਗੜ੍ਹ ਚੂੜੀਆਂ ਦੀ ਪਹਿਲੀ ਫੇਰੀ ਦੌਰਾਨ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪੁਲਿਸ ਵੱਲੋਂ ਫਤਿਹਗੜ੍ਹ ਚੂੜੀਆਂ ਨੂੰ ਵੀ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ। ਐਸਐਸਪੀ ਬਟਾਲਾ ਅਸ਼ਵਨੀ ਗੋਤਿਆਲ ਵੀ ਉੱਥੇ ਹਾਜ਼ਰ ਰਹੇ, ਪਰ ਕਿਸਾਨਾਂ ਅੱਗੇ ਪੁਲਿਸ ਦੀ ਵੀ ਪੇਸ਼ ਨਾ ਚੱਲੀ।
ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ।
ਉਹ ਪੁਲਿਸ ਨੂੰ ਚਕਮਾ ਦੇ ਕੇ ਉਸ ਸਭਾ ਦੇ ਨਜ਼ਦੀਕ ਤੱਕ ਪਹੁੰਚ ਗਏ ਜਿੱਥੇ ਦਿਨੇਸ਼ ਬੱਬੂ ਨੇ ਆਉਣਾ ਸੀ।
ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਣ ਆਏ ਹੋ, ਪਰ ਇਹ ਜਿਹੜੀ ਵੋਟ ਆ, ਇਹਨਾਂ ਦੀ ਤੇ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ।
ਇਸ ਦੌਰਾਨ ਕਈ ਥਾਂ ਪੁਲਿਸ ਨਾਲ ਕਿਸਾਨਾਂ ਦੀ ਤਕਰਾਰ ਵੀ ਹੋਈ। ਦਿਨੇਸ਼ ਬੱਬੂ ਨੇ ਆਪਣੇ ਪ੍ਰੋਗਰਾਮ ਤੋਂ ਬਾਅਦ ਕਿਸਾਨ ਆਗੂਆਂ ਨਾਲ ਮੁਲਾਕਾਤ ਵੀ ਕੀਤੀ, ਜਿਸ ਵਿੱਚ ਉਹਨਾਂ ਨੂੰ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਵੀ ਕਰਨਾ ਪਿਆ।
ਪਰ ਅੱਜ ਇਹਨਾਂ ਦੀ ਜਿਹੜੀ
ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਤੇ ਕਿਸਾਨ ਆਗੂਆਂ ਨੇ।
ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ, ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਵੀ ਮਾੜੀ ਗੱਲ ਆ ਵੀ ਸਾਡੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਕੁਝ ਵੀ ਨਹੀਂ ਹੈਗਾ ਇਸ ਵੇਲੇ ਵੀ। ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਸਾਡਾ ਸਵਾਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। ਐਮਐਸਪੀ ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਵਿਕੇ। ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਨੂੰ। ਦੱਸੋ, ਲੋਕ ਰਾਜ ਇਹ ਮਤਲਬ ਇਹ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਕਿ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ?
ਔਰ ਹਰ ਜ਼ਿਲ੍ਹੇ ਚੋਂ, ਪਠਾਨਕੋਟ ਜ਼ਿਲ੍ਹੇ ਚੋਂ, ਗੁਰਦਾਸਪੁਰ ਚੋਂ, ਬਟਾਲਾ ਚੋਂ, ਹਰ ਜ਼ਿਲ੍ਹੇ ਚੋਂ ਇਹ ਮੰਗ ਸੀ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਹੈ। ਪਾਰਟੀ ਨੇ ਇਹਨਾਂ ਦੀਆਂ ਵਰਕਰਾਂ ਦੀ ਭਾਵਨਾ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ।
ਕਾਂਗਰਸ ਕਿਉਂ ਨਹੀਂ ਅਜੇ ਤੱਕ ਉਤਾਰ ਰਹੀ?
ਦੇਖੋ, ਕਾਂਗਰਸ ਦੇ ਇਹ ਹਾਲਾਤ ਨੇ, ਇੱਕ ਤੇ ਕਹਿੰਦਾ ਤੂੰ ਲੜ ਲੈ, ਦੂਸਰਾ ਕਹਿੰਦਾ ਤੂੰ ਲੜ ਲੈ, ਇਸ ਕਰਕੇ ਕੈਂਡੀਡੇਟ ਫਾਈਨਲ ਨਹੀਂ ਹੋਏਗਾ। ਔਰ ਕਾਂਗਰਸ ਪੂਰੇ ਦੇਸ਼ 'ਚ ਖਤਮ ਹੋ ਜਾਂਦੀ ਹੈ, ਕੋਈ ਇਕੱਲਾ ਪੰਜਾਬ ਨਹੀਂ, ਹਰ ਸਟੇਟ 'ਚ ਕਾਂਗਰਸ ਦਾ ਬਹੁਤ ਬੁਰਾ ਹਾਲ ਹੈ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਲੱਭਣੀ ਨਹੀਂ।
ਤੁਹਾਨੂੰ ਨਹੀਂ ਲੱਗਦਾ ਬੀਜੇਪੀ ਐਂਟੀ ਇਨਕੰਬੈਂਸੀ ਹੋ ਸਕਦੀ ਹੈ?
ਨਹੀਂ, ਕੋਈ ਐਸੀ ਗੱਲ ਨਹੀਂ ਹੋਈ ਕਰਕੇ ਤੁਹਾਡੇ ਸਾਹਮਣੇ ਹੀ ਹੈ। ਤੁਹਾਡੇ ਚੈਨਲ ਸਰਵੇ ਦੇ ਦੇਖਦੇ ਨੇ, ਲੋਕ ਕੀ ਕਰਦੇ ਨੇ, ਹਰ ਵਿਅਕਤੀ ਕਹੇਗਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣੇਗੇ। ਔਰ ਤੁਸੀਂ ਦੇਖ ਲਿਓ, 400 ਪਾਰ ਪਾਰ ਦਾ ਜਿਹੜਾ ਮੋਦੀ ਦਾ ਨਾਅਰਾ ਦਿੱਤਾ, ਉਹ 400 ਪਾਰ ਹੋਣੇ ਹੋਣੇ ਨੇ।
ਕਿਸਾਨਾਂ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਹਰ ਥਾਂ ਤੇ, ਆਪ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ।
ਸਾਡੇ ਭਰਾ ਨੇ ਉਹ। ਆਪਾਂ ਕੋਈ ਉਹਨਾਂ ਦਾ ਵਿਰੋਧੀ ਨਹੀਂ, ਜੇ ਕੋਈ ਮਸਲਾ ਹੈ ਤਾਂ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ, ਠੀਕ ਹੈ। ਕੁਝ ਫਸਲਾਂ ਤੇ ਸਰਕਾਰ ਐਮਐਸਪੀ ਅੱਗੇ ਵੀ ਦੇ ਕਰਦੀ ਹੈ, ਜੇ ਕੋਈ ਹੋਰ ਵੀ ਕੋਈ ਹੈ ਕੋਈ ਕਮੀ ਪੇਸ਼ੀ ਤੇ ਆਪਾਂ ਬੈਠ ਕੇ ਉਹਨਾਂ ਦਾ ਹੱਲ ਕਰਨਾ ਚਾਹੁੰਦੇ ਹਾਂ।
ਸਰ, ਹੁਣ ਕਿਸਾਨ ਬਾਹਰ ਬੈਠੇ ਆ, ਕਿ ਮਿਲ ਕੇ ਜਾਓਗੇ ਉਹਨਾਂ ਨੂੰ?
ਸਾਡੇ ਆਪਾਂ ਉਹਨਾਂ ਨੂੰ ਮਿਲ ਕੇ ਜਾਵਾਂਗੇ, ਉਹਨਾਂ ਨੂੰ ਭਰੋਸਾ ਦਵਾਂਗੇ ਕਿ ਤੁਹਾਡੀ ਜਿਹੜੀ ਜਿਹੜੀ ਵੀ ਮੰਗਾਂ ਨੇ ਉਹ ਪੂਰੀ ਕਰਾਂਗੇ।
ਇੱਕ
ਸ਼ਹਿਰਾਂ 'ਚ ਇੰਨਾ ਵਿਰੋਧ ਹੈ, ਪਿੰਡਾਂ 'ਚ ਫਿਰ ਕਿਸ ਤਰ੍ਹਾਂ ਚੱਲੇਗਾ ਜੀ?
ਦੇਖੋ, ਗੱਲ ਇਹ ਹੈ ਕਿ ਨਾ ਪਿੰਡਾਂ 'ਚ ਵਿਰੋਧ ਹੈ ਨਾ ਸ਼ਹਿਰਾਂ 'ਚ, ਥੋੜਾ ਬਹੁਤਾ ਹੈ, ਉਹ ਹੱਲ ਹੋ ਜਾਣਾ ਕੋਈ ਨਾ ਕੋਈ।
ਸੈਂਟਰ ਦੀ ਟ੍ਰੇਨਾਂ ਦੇ ਵਿੱਚ ਬਹੁਤ ਘਾਟਾ ਪੈ ਰਿਹਾ, ਪਰੇਸ਼ਾਨ ਯਾਤਰੀ ਵੀ ਹੋ ਰਹੇ ਆ, ਉਹਦੇ ਬਾਰੇ ਅਜੇ ਤੱਕ ਕਿਉਂ ਨਹੀਂ ਸੋਚਿਆ ਜਾ ਰਿਹਾ?
ਨਹੀਂ, ਕੋਈ ਐਸੀ ਗੱਲ ਨਹੀਂ, ਕੋਈ ਘਾਟਾ ਨਹੀਂ ਪੈ ਰਿਹਾ। ਸਰਕਾਰ ਲਗਾਤਾਰ ਮਿਹਨਤ ਕਰੇ ਕਰਦੀ ਹੈ, ਕੰਮ ਕਰੇ ਕਰਦੀ ਹੈ ਔਰ ਪੂਰੇ ਦੇਸ਼ 'ਚ ਜਿਹੜਾ ਆ ਉਹ ਮਤਲਬ ਕੰਮ ਵੀ ਹੋਏ ਕਰਦੇ ਨੇ ਲੋਕ, ਮਤਲਬ ਸਾਰੇ ਜਿਹੜੇ ਵੀ ਆ ਜੀ ਸੁਵਿਧਾ ਵੀ ਦੇ ਦੇ ਕਰਦੀ ਸਰਕਾਰ ਦੇ ਕਰਦੀ।
ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਲੜਦੇ ਹੋ, ਅਕਾਲੀ ਦਲ, ਆਮ ਆਦਮੀ ਪਾਰਟੀ ਜਾਂ ਕਾਂਗਰਸ?
ਦੇਖੋ, ਅਸੀਂ ਤਾਂ ਬੀਜੇਪੀ ਦਾ ਵਰਕਰ ਚੁਣਾਵ ਲੜਦਾ, ਜਿਹੜਾ ਮਰਜ਼ੀ ਆ ਜਾਏ, ਕੋਈ ਚਿੰਤਾ ਨਹੀਂ ਇਸ ਗੱਲ ਦੀ।
ਕੋਈ ਈਵੀਐਮ ਦਾ ਵੀ ਕੋਈ ਵਹਿਮ ਹੈ?
ਦੇਖੋ, ਇਹ ਤਾਂ ਜਿੱਥੇ ਵੀ ਕਾਂਗਰਸ ਜਿੱਤ ਜਾਂਦੇ ਨੇ ਜੀ, ਉੱਥੇ ਈਵੀਐਮ ਦੀ ਗੱਲ ਨਹੀਂ ਕਰਦੇ, ਜਿੱਥੇ ਹਾਰ ਜਾਂਦੇ ਉੱਥੇ ਈਵੀਐਮ ਦੀ ਗੱਲ ਕਰਦੇ ਨੇ। ਇਹ ਤਾਂ ਇੱਕ ਬਹਾਨਾ ਆ।
ਜੀ, ਬਸ ਠੀਕ ਹੈ।
ਮੀਡੀਆ ਤੇ ਪ੍ਰੈਸ ਮੀਡੀਆ ਜਿਹੜੇ ਵੀ ਇੱਥੇ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਸਹਿਯੋਗ ਦਿੱਤਾ ਅਤੇ ਦਿਨੇਸ਼ ਬੱਬੂ ਜੀ ਦੀ ਜਿਹੜੀ ਇਹ ਠਾਠਾਂ ਮਾਰਦਾ ਅੱਜ ਨਿਰੋਲ ਪੇਂਡੂ ਹਲਕੇ ਵਿੱਚ ਇਕੱਠ ਹੋਇਆ ਹੈ ਨਿਰੋਲ ਬੀਜੇਪੀ ਦਾ, ਉਸ ਨੂੰ ਲੋਕਾਂ ਤੱਕ ਪਹੁੰਚਾਉਣ 'ਚ ਸਾਡਾ ਸਹਾਈ ਹੋਣਗੇ, ਕਿਉਂਕਿ ਮੈਂ ਆਸ ਕਰਦਾ ਹਾਂ ਕਿ ਪ੍ਰੈਸ ਹੀ ਇੱਕ ਜਰੀਆ ਹੈ ਜਿਹੜਾ ਇਮਾਨਦਾਰ ਅਤੇ ਸੱਚੀ ਅਤੇ ਸੁੱਚੀ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦਾ ਹੈ। ਸੋ ਮੈਂ ਇੱਕ ਵਾਰੀ ਫੇਰ ਆਪ ਸਭ ਪ੍ਰੈਸ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸਾਡੀ ਇਸ ਜਨ ਸੈਲਾਬ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਜਰੀਆ ਬਣਾਇਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
Pankaj Pandey, Divya Punjab TV, Fatehgarh Churian.